ਘਰਾਂ ਕੋਠੀਆਂ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਇਸ ਨੰਬਰ ਤੇ ਭੇਜੋ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਅਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਜੋ ਅਸੀਂ ਕੋਠੀ ਦੀ ਵੀਡੀਓ ਲੈ ਕੇ ਆਏ ਹਾਂ, ਇਸ ਕੋਠੀ ਦੀ ਜਗ੍ਹਾ ਦੋ ਸੌ ਗਜ ਹੈ। ਹਾਂ ਜੀ, ਪੰਜ ਦੁਕਾਨਾਂ ਬਣੀਆਂ ਹੋਈਆਂ ਨੇ ਬਾਹਰ। ਇਹ ਕੋਠੀ ਦੋ ਗਲੀਆਂ ਬਣੀ ਹੋਈ ਹੈ। ਇੱਕ ਪਾਸੇ ਪੰਜ ਦੁਕਾਨਾਂ ਬਣੀਆਂ ਹੋਈਆਂ ਹਨ, ਦੂਜੇ ਪਾਸੇ ਕੋਠੀ ਦਾ ਮੇਨ ਗੇਟ ਹੈ। ਹਾਂ ਜੀ, ਮੇਨ ਰੋਡ ਜਾ ਰਹੀ ਹੈ, ਉਹਦੇ ਉੱਪਰ ਪੰਜ ਦੁਕਾਨਾਂ ਬਣੀਆਂ ਹੋਈਆਂ ਹਨ, ਪੰਜ ਸ਼ਟਰ ਲੱਗੇ ਹੋਏ ਆ। ਇੱਧਰਲੇ ਪਾਸੇ ਤੁਹਾਨੂੰ ਦਿਖਾ ਦਿੱਤਾ ਹੈ, ਤੁਹਾਨੂੰ ਸਾਰੇ ਪਾਸੇ ਕੈਮਰਾ ਘੁਮਾ ਕੇ ਦਿਖਾ ਦਿੰਦੇ ਗਲੀ ਦਾ ਵਿਊ। ਆਹ ਦੇਖੋ ਜੀ, ਕੋਠੀ ਦੀ ਜਗ੍ਹਾ ਦੋ ਸੌ ਗਜ ਹੈ, ਦੋ ਗਲੀ ਹੈ। ਦੂਜੀ ਗਲੀ ਵਾਲੇ ਪਾਸੇ ਆ ਮੇਨ ਗੇਟ ਲੱਗਾ ਹੋਇਆ। ਫਰੰਟ ਤੋਂ ਹੀ ਸਾਰੀ ਕੋਠੀ ਦੇਖ ਲਈ ਹੋਈ ਹੈ ਜੀ, ਤੁਹਾਨੂੰ ਅੰਦਰੋਂ ਵੀ ਸਾਰੇ ਦਿਖਾ ਦਿੰਨੇ ਆ। ਮਾਲਕਾਂ ਨੇ ਕਿਹਾ ਜੀ ਕੋਠੀ ਅਜੇ ਨਵੀਂ ਤਿਆਰ ਕੀਤੀ ਸੀ, ਕਿਸੇ ਕਾਰਨ ਵੇਚਣੀ ਪੈ ਰਹੀ ਹੈ। ਟੈਲ, ਪੱਥਰ, ਕਲੀ, ਪੇਂਟ ਦਾ ਸਾਰਾ ਕੰਮ ਓਕੇ ਰਿਪੋਰਟ ਹੋਇਆ ਹੈ ਜੀ। ਬਾਕੀ ਤੁਸੀਂ ਵੀਡੀਓ ਵਿੱਚ ਸਾਰਾ ਦੇਖ ਹੀ ਰਹੇ ਹੋ। ਆਹ ਪੌੜੀਆਂ ਜਾਂਦੀਆਂ ਉੱਪਰ ਦੂਜੀ ਮੰਜ਼ਿਲ ਨੂੰ। ਐਂਟਰੀ ਤੇ ਖੁੱਲ੍ਹਾ ਡੁੱਲਾ ਲੋਬੀ ਏਰੀਆ ਜੀ। ਇੱਕ ਪਾਸੇ ਡਰਾਇੰਗ ਰੂਮ ਬਣਿਆ ਹੋਇਆ ਜੀ। chandigarh highway ਤੋਂ ਸਿਰਫ ਦੋ ਕਿਲੋਮੀਟਰ ਦੂਰੀ ਤੇ ਕੋਠੀ ਬਣੀ ਹੋਈ ਹੈ। ਮਾਲਕ ਦਾ ਨੰਬਰ ਹੈ ਜੀ ਅਠਾਨਵੇਂ ਇੱਕ ਸੌ ਇਕਵੰਜਾ ਚੁਰੰਜਾ ਸੱਤ ਸੌ ਅਠਾਨਵੇਂ। ਤੁਸੀਂ ਕੁਛ ਵੀ ਕੋਠੀ ਬਾਰੇ ਪੁੱਛਣਾ ਹੋਵੇ, ਮਾਲਕਾਂ ਨੂੰ ਸਿੱਧਾ ਫੋਨ ਕਰਕੇ ਪੁੱਛ ਸਕਦੇ ਹੋ। ਆਹ ਜੀ ਕਿਚਨ ਬਣੀ ਹੋਈ ਹੈ। ਕਿਚਨ ਵਿੱਚ ਵੀ ਸਾਰੀ ਦੀਵਾਰ ਤੇ ਟਾਇਲ ਲੱਗੀ ਹੋਈ ਹੈ। ਕਬਰਡ ਦਾ ਸਾਰਾ ਕੰਮ ਹੋਇਆ ਹੋਇਆ। ਇੱਕ ਖਿੜਕੀ ਲੱਗੀ ਹੋਈ ਹੈ ਵੈਂਟੀਲੇਸ਼ਨ ਵਾਸਤੇ। ਉਹਦੇ ਨਾਲ ਹੀ ਕਮਰੇ ਬਣੇ ਹੋਏ ਨੇ ਦੋ, ਦੋਨੋਂ ਕਮਰਿਆਂ ਨਾਲ ਅਟੈਚ ਵਾਸ਼ਰੂਮ ਬਣੇ ਹੋਏ ਹਨ। ਕਮਰੇ ਵਿੱਚ ਵੀ ਹਾਫ ਹਾਫ ਦੀਵਾਰ ਤੇ ਟਾਇਲ ਲੱਗੀ ਹੋਈ ਹੈ, ਫਰਸ਼ ਤੇ ਵੀ ਸਾਰੇ ਟਾਇਲ ਲੱਗੀ ਹੋਈ ਹੈ। ਦੋਨੋਂ ਕਮਰੇ ਕਾਫੀ ਖੁੱਲ੍ਹੇ ਡੁੱਲੇ ਬਣੇ ਹੋਏ ਹਨ। ਹਾਂਜੀ, ਅਟੈਚ ਵਾਸ਼ਰੂਮ ਬਣਿਆ ਹੋਇਆ। ਕੋਠੀ ਦੇ ਦੋ ਸੌ ਮੀਟਰ ਦੇ ਦਾਇਰੇ ਵਿੱਚ ਹੀ ਪੈਟਰੋਲ ਪੰਪ ਬਣਿਆ ਹੋਇਆ ਅਤੇ ਕੋਠੀ ਦੇ ਨੇੜੇ ਹੀ ਚਾਰ ਤਰ੍ਹਾਂ ਦੇ ਸਕੂਲ ਵੀ ਹਨ। ਦੋ ਸਰਕਾਰੀ ਸਕੂਲ ਵੀ ਨੇੜੇ ਹਨ ਇਹਦੇ ਅਤੇ ਦੋ ਪ੍ਰਾਈਵੇਟ ਸਕੂਲ ਵੀ ਨੇੜੇ ਹੈ। ਮੈਡੀਕਲ ਡਿਸਪੈਂਸਰੀ ਵੀ ਬਿਲਕੁਲ ਨੇੜੇ ਹੈ ਜੀ ਘਰ ਦੇ।
ਕੋਠੀ ਦੀ ਡਿਮਾਂਡ ਮਾਲਕਾਂ ਨੇ ਬੱਤੀ ਲੱਖ ਰੁਪਏ ਰੱਖੀ ਹੈ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਏਗਾ। ਤੁਸੀਂ ਫੋਨ ਤੇ ਗੱਲ ਕਰ ਸਕਦੇ ਹੋ ਜੀ ਰੇਟ ਦੀ, ਨਾਲ ਤੁਸੀਂ ਜਾ ਕੇ ਟਾਈਮ ਸੈੱਟ ਕਰਕੇ ਦੇਖ ਕੇ ਵੀ ਆ ਸਕਦੇ ਹੋ। ਕੋਠੀ ਦਾ ਐਡਰੈਸ ਜੀ ਨੋਟ ਕਰ ਲਓ। ਇਹ ਕੋਠੀ ਤਾਜਪੁਰ ਰੋਡ, ਲੁਧਿਆਣਾ ਵਿੱਚ ਬਣੀ ਹੋਈ ਹੈ। ਬਾਕੀ ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ। ਅਸੀਂ ਉਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ, ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ।